ਜੀ ਮੈਮ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਪ੍ਰਵੀਨ ਹੈ ਜੀ।
ਕੀ ਹੋਇਆ, ਤੁਸੀਂ ਧਰਨਾ ਪ੍ਰਦਰਸ਼ਨ ਕਿਉਂ ਕਰ ਰਹੇ ਹੋ?
ਮੈਡਮ, 3 ਮਹੀਨੇ ਤੋਂ ਸਾਡੇ ਮਹੱਲੇ 'ਚ ਪਾਣੀ ਨਹੀਂ ਆ ਰਿਹਾ। ਅਸੀਂ ਸਾਰੇ ਦਫ਼ਤਰ, ਸਾਰੇ ਐਮਸੀ ਨੂੰ ਜਾ ਕੇ ਮਿਲ ਲਿਆ। ਅੱਜ ਹੈਨਰੀ ਦੇ ਦਫ਼ਤਰ ਗਏ, ਸਾਡੀ ਉੱਥੇ ਵੀ ਸੁਣਵਾਈ ਨਹੀਂ ਹੋਈ। ਅਸੀਂ ਪਿਛਲੇ 3 ਮਹੀਨਿਆਂ 'ਚ 10,000 ਦਾ ਪਾਣੀ ਲਿਆ ਕੇ ਵਰਤ ਚੁੱਕੇ ਆ। ਹੁਣ ਸਾਡੀ ਹੱਦ ਹੋ ਗਈ ਆ, ਤਾਂ ਅੱਜ ਅਸੀਂ ਧਰਨਾ ਦਿੱਤਾ। ਕੋਈ ਸਰਕਾਰ ਨਹੀਂ ਸਾਡੀ ਸੁਣਦਾ।
ਲਾਸਟ ਪਾਣੀ ਕਦੋਂ ਆਇਆ ਸੀ ਤੁਹਾਡੇ?
ਸੰਡੇ ਦਾ ਪਾਣੀ ਆਇਆ ਸਾਡੇ ਘਰ।
ਐਤਵਾਰ ਸਵੇਰ ਦਾ।
ਐਤਵਾਰ ਸਵੇਰ ਦਾ ਪਾਣੀ ਆਇਆ, ਮੁੜ ਕੇ ਪਾਣੀ ਨਹੀਂ ਆਇਆ।
ਸੋਮਵਾਰ, ਮੰਗਲਵਾਰ, ਬੁੱਧਵਾਰ, ਅੱਜ 5
ਅੱਜ ਦੇਖੋ 5 ਦਿਨ ਹੋ ਗਏ, ਪਾਣੀ ਕਿੱਥੋਂ ਸਾਰਦੇ ਅਸੀਂ? ਸਾਡੀਆਂ ਟੈਂਕੀਆਂ ਚੈੱਕ ਕਰੋ, ਟੈਂਕੀਆਂ ਖਾਲੀ ਆ ਪਾਣੀ ਵਾਲੀਆਂ। ਬੜੇ ਪਰੇਸ਼ਾਨ ਅਸੀਂ।
ਜੀ ਅੰਕਲ, ਕੀ ਨਾਮ ਹੈ ਤੁਹਾਡਾ?
ਅਮਰਜੀਤ।
ਅੱਛਾ, ਇਹ ਧਰਨਾ ਪ੍ਰਦਰਸ਼ਨ ਕਿਉਂ ਕੀਤਾ ਜਾ ਰਿਹਾ?
ਪਾਣੀ ਨਹੀਂ ਆਉਂਦਾ ਜੀ।
ਕਿਹੜੇ ਏਰੀਆ 'ਚ?
ਸੰਤੋਖਪੁਰਾ।
ਕਿੰਨਾ ਟਾਈਮ ਹੋ ਗਿਆ?
ਆ 15 ਦਿਨ ਹੋ ਗਏ।
ਤੁਸੀਂ ਗੱਲ ਕੀਤੀ ਕਿਸੇ ਨੂੰ? ਮੈਂ
ਜਾ ਕੇ ਅੱਜ ਬੁੜੀਆਂ ਆਈਆਂ, ਕੋਈ ਨਹੀਂ ਸੁਣਦਾ।
ਮੇਰਾ ਨਾਮ ਅਨਮੋਲ।
ਇਹ ਕੀ ਕਾਰਨ ਹੈਗਾ ਜਿਹੜਾ ਲੇਡੀਜ਼ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ
ਮੈਡਮ, ਸਾਡੇ ਹਰ ਤੀਸਰੇ ਦਿਨ ਪਾਣੀ ਕੱਟ ਹੋ ਜਾਂਦਾ ਆ, ਇੱਕ ਇੱਕ ਹਫਤਾ ਪਾਣੀ ਨਹੀਂ ਆਉਂਦਾ। ਹੁਣ 10 ਦਿਨ ਹੋ ਗਏ, ਸਾਹਮਣਲੀ ਗਲੀ 'ਚ ਨਹੀਂ ਪਾਣੀ ਆਇਆ, ਹਫਤਾ ਹੋ ਗਿਆ ਸਾਡੇ ਵੱਲ ਨਹੀਂ ਪਾਣੀ ਆਇਆ।
ਏਰੀਆ ਕਿਹੜਾ ਹੈ?
ਮੁਹੱਲਾ ਸੰਤੋਖਪੁਰਾ।
ਤੇ ਹੁਣ ਰੋਡ ਜਾਮ ਕਰਤੀ ਹੈ, ਕਦੋਂ ਤੱਕ ਰੋਡ ਜਾਮ ਰਹੇਗੀ?
ਮੈਮ, ਜਦੋਂ ਤੱਕ ਪਾਣੀ ਦਾ ਪੱਕਾ ਸੋਲੂਸ਼ਨ ਚਾਹੀਦਾ ਸਾਨੂੰ। ਇਹ ਨਹੀਂ ਵੀ ਅੱਜ ਪਾਣੀ ਆ ਗਿਆ, 3 ਦਿਨਾਂ ਬਾਅਦ ਪਾਣੀ ਫੇਰ ਬੰਦ ਹੋ ਗਿਆ। ਸਾਨੂੰ ਪੱਕਾ ਸੋਲੂਸ਼ਨ ਚਾਹੀਦਾ। ਬਾਬਾ ਜੀ ਦੇ ਨਾਲ ਗੱਲ ਹੋ ਗਈ, ਬਾਬਾ ਹੈਨਰੀ ਜੀ ਨਾਲ, ਕੋਈ ਸੋਲੂਸ਼ਨ ਨਹੀਂ ਹੈਗਾ। ਜਿਹੜਾ ਮੌਕੇ ਦਾ ਕਾਉਂਸਲਰ ਆ, ਉਹਦੇ ਨਾਲ ਗੱਲ ਹੋ ਗਈ, ਕੋਈ ਸੋਲੂਸ਼ਨ ਨਹੀਂ ਹੈਗਾ। ਐਸਡੀਓ, ਉਹਨਾਂ ਨਾਲ ਗੱਲ ਹੋ ਗਈ, ਕੋਈ ਸੋਲੂਸ਼ਨ ਨਹੀਂ ਹੈਗਾ। ਜੇਈ ਨਾਲ ਗੱਲ ਹੋ ਗਈ, ਜੇਈ ਫੋਨ ਚੱਕਣਾ ਬੰਦ ਕਰ ਗਿਆ। ਠੀਕ ਹੈ ਨਾ? ਆਮ ਆਦਮੀ ਪਾਰਟੀ ਦੇ ਦਫ਼ਤਰ ਚਲ ਜਾਓ, ਕੋਈ ਨਹੀਂ ਸੁਣਦਾ, ਕੋਈ ਪਾਰਟੀ ਵਾਲਾ ਸਾਡੀ ਗੱਲ ਨਹੀਂ ਸੁਣਦਾ।